ਸੱਚ ਕਹਵਾਂ ਨਾ, ਅੱਜ ਇਹ ਵੀਡੀਓ ਦੇਖ ਕੇ ਨਾ ਮੈਨੂੰ ਬੜਾ ਦੁੱਖ ਲੱਗਿਆ। ਆ ਦੇਖਿਓ ਇੱਕ ਵਾਰ ਤੁਸੀਂ ਵੀ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਤੇ ਬੜੇ ਧਿਆਨ ਨਾਲ ਦੇਖਿਓ। ਆ ਦੇਖਿਓ ਫਿਰ।
ਨਹੀਂ, ਫੇਰ ਕੀ ਹੋ ਗਿਆ ਦੱਸ, ਹਜੇ ਤੱਕ ਬੱਚਾ ਨਹੀਂ ਹੋਇਆ ਤੇ ਹੋ ਜਾਊਗਾ। ਇਹਦੇ ਵਿੱਚ ਮਿਹਣੇ ਮਾਰਨ ਵਾਲੀ ਕਿਹੜੀ ਗੱਲ? ਨਾਲੇ ਮਿਹਣਿਆਂ ਨਾਲ ਬੱਚਾ ਹੋ ਜਾਣਾ ਵਾ? ਇਹ ਤੇ ਰੱਬ ਦੇ ਰੰਗ ਆ, ਰੱਬ ਦਾ ਜੀ ਜਦੋਂ ਦੇਣਾ ਮਹਾਰਾਜ ਨੇ ਉਦੋਂ ਹੀ ਦੇਣਾ। ਹੱਦ ਚੱਲ ਠੀਕ ਹੈ, ਮੈਂ ਬਾਅਦ ਚ ਕਰਦੀ, ਪ੍ਰਭ ਆ ਗਏ।
ਸਹੀ ਗੱਲ ਆ। ਆ ਅੱਗੇ ਦੇਖਿਓ।
ਆ ਲਓ ਪਾਣੀ। ਕੀ ਗੱਲ ਹੋ ਗਈ, ਅੱਜ ਬੜੇ ਚੁੱਪ ਚੁੱਪ ਬੈਠੇ ਜੀ?
ਆ ਸੁਣਿਓ।
ਉਹ ਕੁਝ ਨਹੀਂ ਯਾਰ, ਉਹ ਮੈਂ ਦੁਨੀਆ ਦਾ ਸੋਚਣ ਡਿਆ ਸੀ ਕਿ ਜਿਹਦੀ ਜੇਬ ਭਰੀ ਹੈ ਨਾ, ਬਸ ਉਹਦੀ ਕਦਰ ਆ, ਤੇ ਮਾੜੇ ਬੰਦੇ ਨੂੰ ਕੋਈ ਪੁੱਛਦਾ ਹੀ ਨਹੀਂ।
ਪਰ ਇਹ ਦੁਨੀਆ ਤੇ ਇਦਾਂ ਦੀ ਆ। ਹਾਂ। ਮਰਦ ਦੀ ਖਾਲੀ ਜੇਬ ਤੇ ਔਰਤ ਦੀ ਖਾਲੀ ਗੋਦ ਹੋਵੇ ਨਾ, ਤੇ ਇਹ ਦੁਨੀਆ ਜੀਣ ਨਹੀਂ ਦਿੰਦੀ।
ਦੇਖਿਆ, ਇੱਕਦਮ ਸੱਚ ਕਿਹਾ ਆ। ਇਹ ਦੁਨੀਆ ਕਿਸ ਪਾਸੇ ਨਹੀਂ ਜੀਣ ਦਿੰਦੀ। ਨਾਲੇ ਜਿਹੜੇ ਬੱਚੇ ਆ ਨਾ, ਉਹ ਰੱਬ ਦੀ ਦਿੱਤੀ ਦੇਣ ਹੁੰਦੀ ਆ। ਰੱਬ ਦੀ ਮਰਜ਼ੀ ਹੋਵੇਗੀ ਨਾ ਤਾਂ ਬੱਚੇ ਹੁੰਦੇ ਆ। ਇਹ ਕਿਸੇ ਇਨਸਾਨ ਦੇ ਹੱਥ ਦੇ ਵਿੱਚ ਨਹੀਂ ਹੈਗਾ। ਰੱਬ ਦੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਆ ਮਿਹਣੇ ਮਾਰਨੇ ਬੰਦ ਕਰ ਦੋ। ਆ ਜਿਹੜੇ ਤੁਸੀਂ ਮਿਹਣੇ ਮਾਰਦੇ ਹੋ ਨਾ, ਉਹਦੀ ਜਗ੍ਹਾ ਕਿਤੇ ਰੱਬ ਅੱਗੇ ਅਰਦਾਸ ਕਰ ਦੋ ਕਿ ਪਰਮਾਤਮਾ, ਇਹਨਾਂ ਦੇ ਘਰ ਕੋਈ ਬੱਚਾ ਹੋ ਜੇ। ਮਿਹਣੇ ਨਾ ਮਾਰਿਆ ਕਰੋ, ਰੱਬ ਅੱਗੇ ਅਰਦਾਸ ਕਰਿਆ ਕਰੋ, ਕਿਤੇ ਨਾ ਕਿਤੇ ਤੁਹਾਨੂੰ ਵੀ ਪੁੰਨ ਲੱਗੇਗਾ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।